ਡਿਊਟੀ ਦੌਰਾਨ ਨਦੀ ਦੇ ਵਿੱਚ ਰੁੜੇ ਦੋ ਸਿਪਾਹੀਆਂ ਦੇ ਵਿੱਚੋਂ ਇੱਕ ਸਿਪਾਹੀ ਦੀ ਹੋਈ ਮੌਤ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi TV ਦੇ ਨਾਲ। JammuKashmir ਤੋਂ ਖਬਰ ਸਾਹਮਣੇ ਆਈ ਸੀ, ਦੱਸਿਆ ਗਿਆ ਸੀ ਕਿ ਦੋ ਫੌਜੀ ਜਵਾਨ ਜਿਹੜੇ ਕਿ ਗਸ਼ਤ ਤੇ ਨਿਕਲੇ ਸੀ ਉਹ ਨਦੀ ਦੇ ਵਿੱਚ ਰੁੜ ਗਏ, ਜਿਸ ਤੋਂ ਬਾਅਦ ਉਹਨਾਂ ਨੂੰ ਲੱਭਣ ਦੀਆਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ ਤੇ ਹੁਣ ਖਬਰ ਸਾਹਮਣੇ ਆਈ ਹੈ ਕਿ ਸਿੱਖ ਸਿਪਾਹੀ ਜਿਨ੍ਹਾਂ ਦਾ ਨਾਮ ਨਾਇਬ ਸੂਬੇਦਾਰ KuldeepSingh ਦੱਸਿਆ ਗਿਆ ਸੀ, ਉਹਨਾਂ ਦੀ ਮੌਤ ਹੋ ਚੁੱਕੀ ਹੈ। ਉਹਨਾਂ ਦੀ ਮ੍ਰਿਤਕ ਦੇਹ ਜਿਹੜੀ ਹੈ ਉਹ ਪਾਣੀ ਦੇ ਵਿੱਚੋਂ ਕੱਢ ਲਈ ਗਈ ਹੈ, ਪਰ ਜਿਹੜਾ ਦੂਸਰਾ ਫੌਜੀ ਹੈ ਉਹਨਾਂ ਦੀ ਭਾਲ ਲਗਾਤਾਰ ਜਾਰੀ ਹੈ ਤੇ ਉਹਨਾਂ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੈ ਉਹ SearchOperation team ਦੇ ਵੱਲੋਂ ਕੀਤੀਆਂ ਜਾ ਰਹੀਆਂ। ਦੂਸਰੇ ਪਾਸੇ ਜਿੱਥੇ ਇਹ ਖਬਰ ਸਾਹਮਣੇ ਆਈ ਕਿ ਮ੍ਰਿਤਕ ਦੇਹ ਮਿਲੀ ਹੈ ਤੇ ਦੱਸਿਆ ਗਿਆ ਹੈ ਕਿ ਜਿੱਥੇ ਦੋਵਾਂ ਫੌਜੀਆਂ ਨੂੰ ਲੱਭਣ ਦੀ ਕੋਸ਼ਿਸ਼ ਬੀਤੇ ਸ਼ਾਮ ਤੋਂ ਹੀ ਕੀਤੀ ਜਾ ਰਹੀ ਸੀ, ਤਾਂ ਉਸੇ ਦੇ ਵਿਚਕਾਰ ਇੱਕ ਲਾਸ਼ ਨਿਕਲੀ ਹੈ ਤੇ ਉਹ ਜਦ ਵੇਖਿਆ ਗਿਆ ਤੇ ਉਹ ਸਿੱਖ ਸਿਪਾਹੀ ਦੀ ਹੀ ਸੀ ਜਿਨ੍ਹਾਂ ਦਾ ਨਾਮ KuldeepSingh ਹੈ। ਜਿਸ ਤੋਂ ਬਾਅਦ ਹੁਣ ਦੂਸਰੇ ਸਿਪਾਹੀ ਨੂੰ ਲਗਾਤਾਰ ਲੱਭਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਪਰ ਇਹੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਬੀਤੇ ਦਿਨ ਪੁੰਛ ਇਲਾਕੇ ਦੇ ਵਿੱਚ ਇਹ ਘਟਨਾ ਵਾਪਰੀ ਹੈ। ਇਹ ਦੋਵੇਂ ਫੌਜੀ ਜਿਹੜੇ ਕਿ ਗਸ਼ਤ ਤੇ ਨਿਕਲੇ ਸੀ ਤੇ ਆਪਸ ਦੇ ਵਿੱਚ ਇੱਕ ਦੂਸਰੇ ਦੇ ਨਾਲ ਗੱਲ ਕਰ ਰਹੇ ਸੀ ਤੇ ਅਚਾਨਕ ਇਹਨਾਂ ਦੀ ਨਜ਼ਰ ਲੋਕਾਂ ਦੇ ਉੱਤੇ ਪਈ ਜਿਹੜੇ ਕਿ ਇਸ ਨਦੀ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਉੱਥੇ ਫਸ ਗਏ। ਉਹਨਾਂ ਦੇ ਵਿੱਚ ਮਹਿਲਾਵਾਂ ਤੇ ਬੱਚੇ ਵੀ ਸ਼ਾਮਿਲ ਸੀ ਤੇ ਦੋਵੇਂ ਫੌਜੀਆਂ ਦੇ ਵੱਲੋਂ ਜਿਹੜੀ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਹਨਾਂ ਨੂੰ ਬੜੀ ਹੀ ਮੁਸ਼ਕਿਲ ਦੇ ਨਾਲ ਨਦੀ ਦੇ ਵਿੱਚ ਜੋ ਫਸੇ ਸੀ ਉਹਨਾਂ ਨੂੰ ਕੱਢਿਆ ਗਿਆ, ਪਰ ਬਾਅਦ ਦੇ ਵਿੱਚ ਇਹਨਾਂ ਖੁਦ ਦੇ ਨਾਲ ਹਾਦਸਾ ਵਾਪਰ ਗਿਆ ਕਿ ਉਸ ਨਦੀ ਦੇ ਵਿੱਚ ਇਹ ਦੋਵੇਂ ਫੌਜੀ ਸੀ ਜਿਹੜੇ ਉਹ ਰੁੜ ਗਏ। ਜਿਵੇਂ ਹੀ ਉਹਨਾਂ ਦੀ ਟੀਮ ਨੂੰ ਇਸ ਚੀਜ਼ ਦੀ ਜਾਣਕਾਰੀ ਮਿਲੀ ਹੈ ਤੇ ਮੌਕੇ ਤੇ ਉਹ ਸਭ ਲੋਕ ਪਹੁੰਚੇ ਨੇ, ਉਹਨਾਂ ਦੇ ਵੱਲੋਂ SearchOperation ਵੀ ਚਲਾਇਆ ਗਿਆ ਹੈ। ਲਗਾਤਾਰ ਟੀਮ ਇਹਨਾਂ ਨੂੰ ਲੱਭਦੀ ਹੋਈ ਹੀ ਨਜ਼ਰ ਆਈ ਹੈ। ਨਦੀ ਦੇ ਵਿੱਚ ਇਹ SearchOperation ਚਲਾਇਆ ਗਿਆ, ਜਿੱਥੇ ਕਿ ਕਈ ਘੰਟਿਆਂ ਦੇ SearchOperation ਤੋਂ ਬਾਅਦ ਹੁਣ ਇੱਕ ਡੈੱਡ ਬਾਡੀ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਡੈੱਡ ਬਾਡੀ ਸਿੱਖ ਸਿਪਾਹੀ KuldeepSingh ਦੀ ਹੀ ਹੈ ਤੇ ਹੁਣ ਕਬਜ਼ੇ ਦੇ ਵਿੱਚ ਉਸ ਲਾਸ਼ ਨੂੰ ਲੈ ਲਿਆ ਗਿਆ ਹੈ ਤੇ ਦੂਸਰੇ ਸਿਪਾਹੀ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਲਗਾਤਾਰ ਜਾਰੀ ਹੈ। ਬੀਤੇ ਦਿਨ ਦੀ ਇਹ ਖਬਰ ਹੈ ਜਦ ਗਸ਼ਤ ਤੇ ਨਿਕਲੇ ਦੋ ਸਿਪਾਹੀ ਜਿਹੜੇ ਕਿ ਕਿਸੇ ਦੀ ਮਦਦ ਉੱਥੇ ਕਰਨ ਦੇ ਲਈ ਗਏ, ਪਰ ਅਚਾਨਕ ਖੁਦ ਹੀ ਹਾਦਸੇ ਦਾ ਸ਼ਿਕਾਰ ਹੋ ਗਏ ਤੇ ਉਹ ਦੋਵੇਂ ਜਾਣੇ ਇਸ ਨਦੀ ਦੇ ਵਿੱਚ ਰੁੜ ਗਏ ਸੀ। JammuKashmir ਤੋਂ ਖਬਰ ਹੈ, ਪੁੰਛ ਇਲਾਕੇ ਦੇ ਵਿੱਚ ਇਹਨਾਂ ਦੋਵਾਂ ਫੌਜੀਆਂ ਦੇ ਨਾਲ ਇਹ ਹਾਦਸਾ ਵਾਪਰਿਆ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.